ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਬਲੌਗ ਦੀ ਸਟਾਰਟਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਸਵੇਰੇ ਸਵੇਰੇ ਨਹਾ ਕੇ ਰੈਡੀ ਹੋ ਗਏ ਬਾਈ, ਅੱਜ ਰਿਸ਼ਤੇਦਾਰੀ 'ਚ ਜਾ ਕੇ ਆਉਣਾ ਹੈਗਾ। ਅੱਜ ਇੱਕ ਤਾਂ ਸਹੁਰੇ ਜਾਣਾ, ਇੱਕ ਅੱਗੇ ਨਾਨਕੇ ਜਾਣਾ ਬਾਈ, ਸੁਖਮਣੀ ਦੇ ਵੱਡੇ ਨਾਨਕੇ। ਤੇ ਚੱਲਦੇ ਆ ਯਾਰ ਹਨਾ, ਨਹਾ ਕੇ ਰੈਡੀ ਹੋ ਗਏ, ਤਿਆਰ ਹੋ ਗਏ ਸਾਰੇ, ਸੁਖਮਣੀ ਹੋਰ ਵੀ ਤਿਆਰ ਹੋ ਗਏ ਤੇ ਹੁਣ ਚੱਲਦੇ ਆ ਫਿਰ ਅੱਗੇ ਯਾਰ ਮਾਤਾ ਹੋਰ ਨੂੰ ਲੈ ਕੇ ਅੱਗੇ ਵੱਡੇ ਨਾਨਕੇ ਜਾ ਕੇ ਆਉਣਾ ਇਹਨਾਂ ਦੇ, ਉੱਥੇ ਚੱਲਦੇ ਆ ਫਿਰ ਮਿਲਿਆਉਂਦੇ ਆ ਤੁਹਾਨੂੰ ਹੁਣ ਸੁਖਮਣੀ ਨਾਲ। ਸੁਖਮਣੀ ਤਿਆਰ ਹੋ ਰਹੀ ਹੈ ਬਾਈ। ਸੁਖਮਣੀ ਠੀਕ ਹੈ ਯਾਰ, ਬੁਖਾਰ ਨਹੀਂ ਉਤਰ ਰਿਹਾ ਹੈਗਾ ਉਹਦਾ ਹਨਾ, ਤੇ ਬੁਖਾਰ ਉਤਰ ਜਾਂਦਾ ਫਿਰ ਚੜ ਜਾਂਦਾ। ਕਿੱਥੇ ਆ ਰਹੇ ਹੋ ਤੁਸੀਂ? ਕਿੱਥੇ ਆ ਰਹੇ ਸੀਗੇ? ਹੈ
ਗੋਦੀ ਰੱਖੋ।
ਗੋਦੀ ਚੱਕਾਂ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੁਸੀਂ ਠੀਕ ਹੋ?
ਹਾਂ।
ਬੁਖਾਰ ਠੀਕ ਹੈ ਤੁਹਾਡਾ?
ਹਾਂ।
ਹਾਂਜੀ।
ਪਾਪਾ ਜੀ।
ਹਾਂਜੀ।
ਮੈਂ ਜਿੱਪ ਉੱਪਰ ਕਰਦਾ।
ਤੁਸੀਂ ਕਿੱਥੇ ਜਾ ਰਹੇ ਹੋ ਪਹਿਲਾਂ ਮੈਨੂੰ ਦੱਸੋ?
ਨਾਨਕੇ।
ਨਾਨਕੇ ਕਿਹਦੇ ਕੋਲ?
ਨਾਨੀ ਕੋਲ।
ਨਾਨੀ ਕੋਲ ਹੈ? ਓਕੇ, ਚੱਲੀਏ ਫਿਰ ਆਪਾਂ।
ਹਾਂ।
ਓਕੇ ਜੀ।
ਮੈਂ ਪਿੱਛੇ ਬੈਠੂੰਗੀ।
ਪਿੱਛੇ ਬੈਠੋਗੇ? ਓਕੇ, ਗੱਡੀ 'ਚ ਪਿੱਛੇ ਬਹਿ ਜਾਓ। ਲੋ ਵੀ ਚੱਲਦੇ ਆਂ, ਫਿਰ ਮਿਲਦੇ ਆਂ ਤੁਹਾਨੂੰ। ਬਾਏ ਕਰਦੇ ਸੁਖਮਨੀ, ਕਹਿੰਦੇ ਮੈਂ ਨਾਨਕੇ ਜਾਂਦੀ ਆ।
ਨਾਨਕੇ।
Bye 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 bye. ਲੋ ਬਈ ਚੱਲਦੇ ਆਂ ਹੁਣ।
ਕਿਹਨੇ ਭਜਾਈ ਹੈ?
ਪਾਪਾ ਨੇ। ਹਾਂਜੀ ਬਈ, ਆਪਾਂ ਪਹੁੰਚ ਗਏ ਪਿੰਡ ਦਾਤੇ ਵਾਲਾ, ਸੁਖਮਣੀ ਦੇ ਵੱਡੇ ਨਾਨਕੇ ਬਈ, ਉੱਥੇ ਪਹੁੰਚ ਗਏ। ਤੇ ਬੈਠੇ ਸੀ, ਗੱਲਾਂ ਬਾਤਾਂ ਮਾਰ ਰਹੇ ਸੀ ਪਹਿਲਾਂ ਨਾ, ਰੋਟੀ ਰੋਟੀ ਖਾ ਕੇ ਮੈਂ ਉੱਪਰ ਗੇੜਾ ਕੱਢਣ ਆ ਗਿਆ, ਵੀਡੀਓ ਇੰਨੀ ਬਣਾਈ ਨਹੀਂ। ਤੇ ਬਾਕੀ ਹੁਣ ਚੱਲਦੇ ਆ ਯਾਰ ਇੱਥੋਂ ਥੋੜ੍ਹੇ ਟਾਈਮ ਤੱਕ, ਫਿਰ ਦੱਸਦੇ ਆ ਤੁਹਾਨੂੰ, ਫਿਰ ਕਰਦੇ ਆ ਗੱਲ। ਸੰਗ ਜਿਹੀ ਲੱਗੀ ਜਾਂਦੀ ਯਾਰ ਉਰੇ, ਵੀਡੀਓ ਨਹੀਂ ਬਣਾਈ ਇੰਨੀ। ਸੁਖਮਣੀ ਖੇਡਣ ਲੱਗੀ ਹੋਈ ਹੈ ਬਈ, ਅੱਜ ਉਹਦਾ ਬੁਖਾਰ ਵੀ ਠੀਕ ਹੈ।
ਉਦੋਂ ਮਗਰੋਂ ਇਹ ਮੁੰਡੇ ਦਾ ਹੱਲ ਗਿਆ ਦਿਮਾਗ, ਫਿਰ ਇਹ ਵਿਆਹ ਕੇ ਲਿਆ ਕੇ।
ਲੋ ਬਈ ਨਾਨਕਿਆਂ ਤੋਂ ਆ ਗਏ ਸੀ, ਦਗਾਲ ਸੀਗੇ ਹੁਣ ਤੇ ਆਪਾਂ ਘਰਾਂ ਨੂੰ ਜਾ ਰਹੇ ਸੀ, ਰਸਤੇ 'ਚ ਨਗਰ ਕੀਰਤਨ ਮਿਲ ਗਿਆ। ਪਿੱਛੇ ਬਈ ਆਪਣੇ ਬਹੁਤ ਟਰੈਕਟਰ ਨੇ ਗਏ ਹਨਾ, ਹੌਲੀ ਹੌਲੀ ਜਾ ਰਹੇ ਆ ਆਪਾਂ। ਬਸ ਚੱਲਦੇ ਆਂ ਬਾਈ ਹੁਣ ਘਰੇ, 10 ਮਿੰਟ ਦਾ ਰਸਤਾ ਉਰੋਂ। ਤਕਦੀਰ ਘੁੱਗੂ ਨੂੰ ਗਰਮੀ ਲੱਗ ਰਹੀ ਹੈ। ਸੁਖਮਣੀ ਕਿੱਥੇ ਹੈ? ਲੂ ਕਰੀ ਹੈ ਬਾਈ।
ਲੋ ਬਈ, ਨਾਨਕਿਆਂ ਤੋਂ ਆ ਗਏ ਸੀ ਹਨਾ। ਆ ਕੇ ਯਾਰ ਇਹਨਾਂ ਤੋਂ ਉੱਥੇ ਯਾਰ ਬਲੌਗ ਬਣਾਉਣ ਦਾ ਟਾਈਮ ਲੱਗਿਆ। ਕਾਰਨ ਕੀ ਰਿਹਾ, ਜਦ ਮੈਂ ਉਰੋਂ ਚੱਲਿਆ ਯਾਰ ਹਨਾ ਸਵੇਰੇ, ਉਹਦੀ ਦਰਦ ਹੋਣ ਲੱਗ ਗਿਆ ਢਿੱਡ 'ਚ, ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਮੇਰੇ, ਪਤਾ ਨਹੀਂ ਕੀ ਚੱਕਰ ਦੀਗਾ। ਤੇ 5 ਮਿੰਟ ਵਾਸਤੇ ਦਬਿਆ ਕਰੇ ਯਾਰ, ਫੇਰ ਬਾਹਲਾ ਤੇਜ਼ ਉੱਠ ਜਿਆ ਕਰੇ। ਫਿਰ ਤਾਂ ਫੋਨ ਕੱਢਣ ਦਾ ਵੀ ਇੰਨਾ ਟਾਈਮ ਨਹੀਂ ਲੱਗਿਆ ਹਨਾ ਬਾਈ। ਮੈਂ ਛੇਤੀ ਛੇਤੀ ਘਰੇ ਆਇਆ, ਮੈਂ ਤਾਂ ਗੱਡੀ 'ਚ ਤੇਲ ਵੀ ਨਹੀਂ ਪਵਾਇਆ, ਹੁਣ ਉਰੇ ਆ ਕੇ ਪਵਾਇਆ ਯਾਰ ਹਨਾ। ਹੁਣ ਖੜਾ ਕੇ ਆਨੇ ਆ ਦੋਸਤ ਦੀ ਗੱਡੀ ਦੀ। ਤੇ ਦਰਦ ਬਹੁਤ ਹੋ ਰਿਹਾ ਸੀ ਯਾਰ, ਉਰੇ ਆ ਕੇ ਖੁਰਾਕ ਲੈਤੀ। ਤੇ ਫਿਰ ਮੈਂ ਧਰਨ ਚੈੱਕ ਕਰਾ ਕੇ ਆਇਆ, ਉਹ ਧਰਨ ਕੱਢੀ ਜਿਹਨੇ, ਉਹ ਕਹਿੰਦਾ ਬਾਈ ਧਰਨ ਬਹੁਤ ਜ਼ਿਆਦਾ ਪੈ ਰਹੀ ਹੈ, ਕਹਿੰਦਾ ਪਰਾਂ ਨੂੰ ਖਿਸਕ ਰਹੀ ਹੈਗੀ। ਤੇ ਕਢਾ ਕੇ ਆਇਆ, ਹੁਣ ਥੋੜਾ ਜਿਹਾ ਫਰਕ ਲੱਗਦਾ ਯਾਰ ਹਨਾ। ਬਾਕੀ ਸਵੇਰੇ ਫਿਰ ਕਢਾ ਕੇ ਆਵਾਂਗੇ ਸ਼ਾਮ ਨੂੰ, ਇੱਕ ਕੱਲ ਨੂੰ ਫਿਰ ਸ਼ਾਮ ਨੂੰ। ਅੱਜ ਨਾਲੇ ਹਲਕਾ ਜਿਹਾ ਖਾਣਾ ਖਾਂਦੇ ਆ ਯਾਰ। ਉਹ ਯਾਰ ਮਿਸਤਰੀ ਲੱਗਿਆ ਹੋਇਆ ਸੀ ਨਾ, ਉਦੋਂ ਥੋੜਾ ਬਹੁਤਾ ਜ਼ੋਰ ਜਿਹਾ ਲਾਈ ਗਏ, ਤਾਂਸਲੇ ਤੂਸਲੇ ਚੱਕੀ ਗਏ, ਥੈਲੇ ਥੁੱਲੇ ਸੀਮੈਂਟ ਵਾਲੇ ਐਂ ਇਕੱਲੇ ਚੱਕ ਕੇ ਸਿੱਟੀ ਗਿਆ। ਤਾਂ ਕਰਕੇ ਮੇਰਾ ਧਰਨ ਧੁਰਨ ਪੈ ਗਈ, ਉਹਦੇ ਕਾਰਨ ਬਹੁਤ ਤਿੱਖਾ ਦਰਦ ਉੱਠਦਾ ਸੀ ਯਾਰ, ਫੇਰ ਦਬ ਜਾਂਦਾ ਸੀ, ਉੱਠ ਜਾਂਦਾ ਸੀ, ਫੇਰ ਦਬ ਜਾਂਦਾ ਸੀ। ਬਾਕੀ ਹੁਣ ਗੱਡੀ ਖੜਾ ਕੇ ਆ ਰਹੇ ਯਾਰ, ਆਪਣੀ ਸਕੂਟੀ ਲੈ ਕੇ ਆਉਂਦੇ ਆ, ਨਾਲ ਆਪਣੇ ਪਰ ਵੀ ਹੈਗਾ। ਤੇ ਬਸ ਗੱਡੀ ਖੜਾ ਕੇ ਉਦੋਂ ਬਾਅਦ ਚ ਦੇਖਦੇ ਆ, ਹੁਣ ਫਿਰ ਕਰਦੇ ਆ ਗੱਲ। ਗੱਡੀ ਖੜਾ ਆਏ ਬਾਈ, ਖੜਾ ਕੇ ਆ ਕੇ ਦੁਕਾਨ ਤੇ ਬੈਠ ਗਏ। ਮਨੀਸ਼ ਘਰੇ ਗਏ ਹੈਗਾ, ਘਰੇ ਜਾ ਰਿਹਾ ਸੀ, ਮੈਂ ਆ ਕੇ ਦੁਕਾਨ ਤੇ ਰੁਕ ਗਿਆ, ਕਹਿੰਦਾ ਬਹਿ ਜਾ। ਘਰੇ ਮੈਨੂੰ ਲੱਗਦਾ ਬਾਈ ਕੰਮ ਕੁੰਮ ਜਾਂਦਾ ਹੁੰਦਾ ਇਹ ਟਾਈਮ ਜਾਂਦਾ ਇਹ ਰੋਜ਼ ਡੇਲੀ ਸ਼ਾਮ ਨੂੰ। ਤੇ ਆਪਾਂ ਬਹਿ ਜਾਂਦੇ ਆ, ਉਧਰ ਪਰ ਵੀ ਬੈਠੇ ਬਾਈ। ਉਹ ਯਾਰ ਬੈਠ ਕੇ ਨਾ ਮੰਨ ਲਓ ਤਾਂ ਕਿ ਕੁਛ ਨਾ ਕੁਛ ਖਾਣ ਦਾ ਜੀ ਗਿਆ। ਮੈਂ ਡੋਨਟ ਖਾ ਗਿਆ, ਇੱਕ ਚਾਕਲੇਟ ਜੀ ਦੀ ਆਹ ਖਾ ਗਿਆ ਮੈਂ, ਹਲੇ ਹੋਰ ਜੀ ਕਰੀ ਜਾਂਦਾ, ਤਾਂ ਹੀ ਉਹ ਮੈਨੂੰ ਬਿਠਾ ਜਾਂਦਾ ਵੀ ਉਹ ਆਪੇ ਖਾਈ ਜਾਊਗਾ, ਵੀ ਬਾਅਦ ਚ ਤਾਂ ਲਿਖਣੀ ਨੇ। ਬਸ ਯਾਰ ਭੁੱਖ ਲੱਗੀ ਤੀ, ਖਾ ਲਿਆ। ਦਰਦ ਜੇ ਨੂੰ ਯਾਰ ਹੁਣ ਤਾਂ ਫਰਕ ਆ ਥੋੜਾ ਥੋੜਾ, ਪਰ ਹੁੰਦਾ ਯਾਰ ਜਦੋਂ ਉੱਠਦੇ ਬੈਠਦੇ ਤੁਰਦਾ ਫਿਰਦਾ ਹਨਾ ਉਦੋਂ ਹੁੰਦਾ। ਮੈਨੂੰ ਲੱਗਦਾ ਧਰਨ ਕਰਕੇ ਹੀ ਹੈਗਾ ਇਹ, ਜੇ ਆਰਾਮ ਜਿਹੇ ਨਾਲ ਟਿਕਿਆ ਬੈਠਿਆ ਰਹਾਂ ਫਿਰ ਹਟ ਜਾਂਦਾ ਇਹ। ਚਲੋ ਬਈ ਰਿਸ਼ਤੇਦਾਰੀ 'ਚ ਜਾਣਾ ਵੀ ਜ਼ਰੂਰੀ ਤੀ, ਜਾ ਆਏ। ਤੇ ਅੱਜ ਯਾਰ ਆਪਣੇ ਕਬੂਤਰ ਵੇਚਣੇ ਸੀਗੇ, ਮੁੰਡੇ ਆ ਰਹੇ ਸੀਗੇ, ਦੇਖੋ ਜੇ ਲੈਣ ਆਉਂਦੇ ਨੇ, ਉਹਨਾਂ ਨਾਲ ਰੇਟ ਕਰਤਾ, ਮੈਂ ਕਿਹਾ ਵੀ ਇੰਨੇ ਦੇ ਦੇ ਦੂੰ ਮੈਂ। ਉਹ ਕਹਿ ਰਹੇ ਨੇ, ਕਹਿੰਦੇ ਬਾਈ ਦੇਖਦੇ ਆ, ਦੇਖਣ ਆਏ ਤੀ, ਹੁਣ ਦੇਖ ਕੇ ਕਹਿੰਦੇ ਫੋਨ ਕਰਾਂਗੇ। ਦੁਬਾਰੋਂ ਵੀ ਫੋਨ ਆ ਗਏ ਸੀ, ਕਹਿੰਦੇ ਰੇਟ ਘੱਟ ਕਰ ਲੈ। ਮੈਂ ਕਿਹਾ ਰੇਟ ਫਿਕਸ ਹੈ ਜੀ ਸਾਡਾ, ਜਦੋਂ ਵਿਕ ਗਏ ਉਦੋਂ ਦੱਸੂ ਬਾਈ ਵੀ ਕਿੰਨੇ ਦੇ ਵਿਕੇ ਨੇ। ਤੇ ਆਪਾਂ ਦੋ ਤਿੰਨ ਕੁ ਰੱਖਾਂਗੇ, ਬਾਕੀ ਸਾਰੇ ਵੇਚ ਦਾਂਗੇ। ਐਵੇਂ ਕਿਵੇਂ ਡਿੱਗਿਆ ਪਿਆ ਬਈ? ਲੈ ਜਾ ਤਾਂ ਨੂਣ ਦੀਆਂ ਥੈਲੀਆਂ ਚੱਕ ਕੇ ਪਾਣੀ ਇਹਦੀਆਂ। ਹੂੰ। ਲਓ ਬਈ ਆ ਗਏ ਆਪਣੇ ਰੂਮ 'ਚ ਤੇ ਤਕਦੀਰ ਨੂੰ ਖੜਾਉਣ ਲੱਗੇ ਹੋਏ ਆਂਗੇ ਬਈ। ਤਕਦੀਰ ਹੱਛ ਦੇ, ਤੂੰ ਵੀ ਬਾ ਦੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾ ਦੇ ਬਈ। ਹਾਂ ਬਾ ਬਾ ਦੋ ਬਾ ਦੋ ਬਾ ਦੋ ਬਾ ਦੋ। ਇਹ ਅੱਜ ਸੌ ਨਹੀਂ ਰਹੀ ਬਈ, ਖੇਡਣ ਲੱਗ ਰਹੀ, ਜਿਹਨੂੰ ਨਾ ਖੜਾਈਏ ਤਾਂ ਰੋਣ ਲੱਗ ਜੂ ਹੁਣ 1 ਮਿੰਟ 'ਚ ਇਹ।
ਹਾਂ, ਸਤਿ ਸ਼੍ਰੀ ਅਕਾਲ ਬਾਦੋ ਸਾਰਿਆਂ ਨੂੰ। ਫੋਨ 'ਚ ਦੇਖ ਰਹੇ ਹੋ, ਸਤਿ ਸ਼੍ਰੀ ਅਕਾਲ ਬਾਦੋ, ਦੋਨੇ ਹੱਥਾਂ ਨਾਲ ਬਾਦੋ ਬਈ, ਦੋਨੇ ਹੱਥਾਂ ਨਾਲ ਸਤਿ ਸ਼੍ਰੀ ਅਕਾਲ ਬਾਦੋ। ਚਲੋ ਬੋਲ ਕੇ ਖਾ ਦੇ, ਬੋਲ ਮਾਰ ਦੇ, ਮਾਰ ਬੋਲ ਮਾਰ ਦੋ ਬਈ। ਉਹ ਤਕਦੀਰ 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 ਏ ਤੀਰੇ ਤੀਰ ਤਕਦੀਰ। ਅੱਛਾ ਅੱਛਾ, ਐਂ ਖੇਡ ਰਹੀ ਹੈ ਬਾਈ ਇਹ, ਕਦੋਂ ਦੇ ਖੇਡਣ ਲੱਗ ਰਹੇ ਹੈਗੇ ਇਹਨੂੰ, ਅੱਜ ਸੋਈ ਨਹੀਂ ਸੁਖਮਣੀ ਨੂੰ ਯਾਰ। ਅੱਜ ਬੁਖਾਰ ਜਿਹਾ ਹੁਣ ਫੇਰ ਸ਼ਾਮ ਨੂੰ ਹੋ ਗਿਆ ਦੀ ਖਾਂਸੀ ਜੀ, ਹੁਣ ਦਵਾਈ ਦਿੱਤੀ ਹੈ, ਥੱਕ ਰਹੀ ਦੀ ਅੱਜ, ਉਹ ਸੋ ਗਈ। ਖੇਡ ਲੈ ਪੁੱਤ, ਖੇਡ ਲੈ, ਸਲਾਨੇ ਆ ਯਾਰ ਹੁਣ ਇਹਨੂੰ ਵਿਚਾਰੀ ਨੂੰ। ਲਓ ਬਈ, ਰਾਤ ਵਾਲੇ ਬਲੌਗ ਦੀ ਐਂਡਿੰਗ ਕਰਨੀ ਰਹਿ ਗਈ ਸੀਗੀ। ਸੁਖਮਣੀ ਨੂੰ ਸਕੂਲ ਛੱਡਣ ਚੱਲੇ ਆਂਗੇ ਹੁਣ। ਕਿੱਥੇ ਜਾ ਰਹੇ ਹੋ?
ਫੂਲ।
ਵੀਰੇ ਨੂੰ ਬੁਲਾ ਕੇ ਲਿਆਓ, ਵੀਰਾ ਜਾਊਗਾ ਤੁਹਾਡੇ ਨਾਲ। ਚਲੋ ਤਿਆਰ ਹੋ ਗਈ ਬਈ। ਬੋਲ ਮਾਰ ਕੇ ਤੇ ਫਤਿਹ ਇੱਧਰ ਹੈ, ਫਤਿਹ ਇੱਧਰ ਆ ਜਾਓ।
ਕਿੱਥੇ?
ਆ ਫਿਰਦੀ ਆ ਬਈ ਕੱਲੀ, ਚੀਜ਼ ਦਵਾ ਕੇ ਲਿਆ। ਸਵੇਰ ਦੀ ਰਿਹਾੜ ਪੈ ਰਹੀ ਸੀਗੀ, ਹੁਣ ਠੀਕ ਹੈ। ਬੋਲ ਮਾਰ ਦੇ, ਕਹਿੰਦੇ ਫਤਿਹ। ਉਹ ਆ ਗਿਆ ਫਤਿਹ। ਚਲਿਏ, ਚਲੋ ਬਈ। ਲਓ ਵੀ ਇਹਨਾਂ ਨੂੰ ਸਕੂਲ ਛੱਡ ਕੇ ਆਨੇ ਹੁਣ, ਫਤਿਹ ਨੂੰ, ਅਰੇ ਨੂੰ।
ਪਿੱਛੇ ਬੈਠ। ਪਿੱਛੇ ਪਿੱਛੇ।
ਹਾਂ ਕੀ
ਹੈਂ? ਮੈਂ ਵੀ ਪਿੱਛੇ ਬੈਠੂ।
ਤੁਸੀਂ ਪਿੱਛੇ ਬੈਠੋਗੇ?
ਹਾਂ।
ਓਕੇ, ਮੈਂ ਸਕੂਟਰੀ ਲਿਆਵਾਂ, ਉਰੇ ਖੜ ਜਾ, ਸਕੂਟਰੀ ਲੈ ਕੇ ਆਉਣਾ। ਲਓ ਬਈ, ਸਕੂਲ ਛੱਡਤਾ ਸੁਖਮਣੀ ਨੂੰ ਆਪਾਂ। ਉਹ ਪਿੱਛੇ ਥੋੜਾ ਥੋੜਾ ਦਿਖ ਰਿਹਾ ਸਕੂਲ ਹੈ ਸੁਖਮਣੀ ਦਾ ਨਾ। ਤੇ ਅੱਜ ਯਾਰ ਠੰਡ ਬਹੁਤ ਜ਼ਿਆਦਾ ਹੋ ਰਹੀ ਹੈਗੀ, ਧੁੰਦ ਬਹੁਤ ਨਜਾਇਜ਼ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਨਾ ਮੇਰੇ ਪਿੱਛੇ ਕਿੰਨੀ ਧੁੰਦ ਪੈ ਰਹੀ ਹੈਗੀ, ਤੇ ਬਹੁਤ ਜ਼ਿਆਦਾ ਧੁੰਦ ਹੈ ਯਾਰ। ਕੱਲ ਵਾਲੇ ਮੀਂਹ ਨੇ ਠੰਡ ਜ਼ਿਆਦਾ ਕਰਤੀ ਤੇ ਧੁੰਦ ਕਾਫੀ ਵੱਧ ਗਈ। ਬਾਕੀ ਯਾਰ ਅੱਜ ਵਾਲੇ ਬਲੌਗ ਦੀ ਹਨਾ ਆਪਾਂ ਐਂਡਿੰਗ ਇੱਥੇ ਹੀ ਕਰਾਂਗੇ, ਤੇ ਹੁਣ ਤੁਹਾਨੂੰ ਕੱਲ ਤੋਂ ਇੱਕ ਨਵੇਂ ਬਲੌਗ ਨਾਲ ਸ਼ੁਰੂਆਤ ਕਰਾਂਗੇ, ਕਿਉਂਕਿ ਇਹ ਕੱਲ ਵਾਲੇ ਬਲੌਗ ਦੀ ਯਾਰ ਐਂਡਿੰਗ ਕਰਨੀ ਚਾਹੀਦੀ। ਬਲੌਗ ਛੋਟਾ ਸੀ, ਫਿਰ ਉਹ 'ਚ ਇੱਕ ਅੱਧੀ ਕਲਿੱਪ ਹੋਰ ਪਾਣੀ ਸੀ, ਤਾਂ ਕਰਕੇ ਅੱਜ ਸਵੇਰੇ ਬਲੌਗ ਦੀ ਐਂਡਿੰਗ ਕਰ ਰਹੇ ਹਾਂ ਆਪਾਂ। ਮਿਲਦੇ ਹਾਂ ਬਾਈ ਕੱਲ ਨੂੰ ਇੱਕ ਨਵੇਂ ਬਲੌਗ ਨਾਲ ਹਨਾ। ਅੱਜ ਦੇ ਬਲੌਗ 'ਚ ਇੰਨਾ ਹੀ।